ਖੜ ਜਾਓ, ਖੜ ਜਾਓ, ਖੜ ਜਾਓ।
ਪਾਕਿਸਤਾਨ ਦਾ ਜ਼ਿਲ੍ਹਾ ਹਸਨ ਅਬਦਾਲ ਦਾ ਗੁਰਦੁਆਰਾ ਪੰਜਾ ਸਾਹਿਬ, ਉਹ ਗੁਰਦੁਆਰਾ ਸਾਹਿਬ ਜਿੱਥੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜਾ ਲਾ ਕੇ ਪਹਾੜ ਰੋਕਿਆ ਸੀ। ਸੰਗਤਾਂ ਤੁਹਾਨੂੰ ਦਿਖਾ ਰਹੇ ਹਾਂ, ਸੰਗਤਾਂ ਆ ਰਹੀਆਂ ਨੇ ਤੇ ਉਸ ਪੰਜੇ ਦੇ, ਜੋ ਬਾਬਾ ਨਾਨਕ ਦੇ ਹੱਥ ਦਾ ਪੰਜਾ ਹੈ, ਉਹਦੇ ਦਰਸ਼ਨ ਕਰ ਰਹੀਆਂ ਨੇ। ਔਰ ਜੋ ਕਿਹਾ ਜਾਂਦਾ ਹੈ ਕਿ ਕੋਈ ਵੀ ਇਨਸਾਨ ਆ ਕੇ ਆਪਣਾ ਸੱਜੇ ਹੱਥ ਦਾ ਪੰਜਾ ਜਦੋਂ ਇਸ ਥਾਂ ਤੇ ਲਾਵੇ ਤਾਂ ਪੂਰਾ ਉਹਦਾ ਹੱਥ ਸਹੀ ਬੈਠਦਾ ਪੰਜੇ ਤੇ। ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਨੇੜੇ ਤੋਂ ਜੀ ਜਾ ਕੇ ਦਿਖਾਈਏ। ਇਹ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੰਜਾ ਹੈ।
ਫੋਟੋ ਲੈ ਲੈਣਾ।
ਸੰਗਤਾਂ ਆ ਰਹੀਆਂ ਨੇ। ਇਹ ਸਰੋਵਰ ਹੈ, ਦਿਖਾ ਰਹੇ ਹਾਂ ਤੁਹਾਨੂੰ। ਔਰ ਬਿਲਕੁਲ ਜੇ ਨੇੜਿਓਂ ਆ ਕੇ ਦਿਖਾਈਏ ਤਾਂ ਸਰੋਵਰ ਹੈ, ਸੁਭਾਵਿਕ ਮੱਛੀਆਂ ਹੋਣਗੀਆਂ। ਤੇ ਇਹ ਉਹ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹੱਥ ਦਾ ਪੰਜਾ, ਕੋਈ ਵੀ ਇਨਸਾਨ ਆ ਕੇ ਲਾਵੇ ਤਾਂ
ਨਹੀਂ ਨਹੀਂ ਨਹੀਂ,
ਸਿੱਧਾ ਹੱਥ ਇਸ ਤਰ੍ਹਾਂ ਪੰਜਾ।
ਪੂਰਾ ਪੰਜਾ ਉਸ ਤੇ ਆਉਂਦਾ ਹੈ।
ਨਾ ਭੈਣ ਜੀ, ਤੁਸੀਂ
ਇੱਕ ਵਾਰ ਫੇਰ ਦਿਖਾ ਰਹੇ ਹਾਂ, ਸ- ਸਰੋਵਰ ਦੇ ਵਿੱਚੋਂ ਸਥਾਨ ਹੈ, ਸਰੋਵਰ ਦੇ ਵਿੱਚੋਂ ਉਹ ਸਥਾਨ ਹੈ। ਦੇਖ ਰਹੇ ਹੋ ਤੁਸੀਂ, ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਗੁਰਦੁਆਰਾ ਪੰਜਾ ਸਾਹਿਬ, ਜ਼ਿਲ੍ਹਾ ਹਸਨ ਅਬਦਾਲ, ਪਾਕਿਸਤਾਨ। ਸਰੋਵਰ ਸਾਹਿਬ ਹੈ ਔਰ ਸਰੋਵਰ ਸਾਹਿਬ ਦੇ ਇੱਧਰ ਆ ਕੇ ਪੰਜਾ ਸਾਹਿਬ ਨਜ਼ਰ ਆਉਂਦਾ ਹੈ ਔਰ ਸੰਗਤਾਂ ਆਪਣੀਆਂ ਮਨੋਕਾਮਨਾਵਾਂ, ਇੱਛਾਵਾਂ ਪੂਰੀਆਂ ਕਰਦੀਆਂ ਨੇ ਪੰਜਾ ਸਾਹਿਬ ਤੇ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੰਜੇ ਤੇ ਆਪਣੇ ਹੱਥ ਲਾ ਕੇ ਆਪਣੇ ਆਪ ਨੂੰ ਭਾਗਾਂ ਵਾਲਾ, ਸੁਭਾਗਾਂ ਵਾਲਾ ਸਮਝਦੀਆਂ ਨੇ। ਇਹ ਉਹੀ ਪੰਜਾ ਜਦੋਂ ਭਾਈ ਮਰਦਾਨੇ ਨੂੰ ਵਲੀ ਕੰਧਾਰੀ ਨੇ ਪਾਣੀ ਦੇਣ ਤੋਂ ਮਨਾ ਕੀਤਾ ਉੱਚੇ ਪਹਾੜ ਤੇ ਚੜ੍ਹ ਕੇ। ਅੱਜ ਅੱਜ ਵੀ ਕਹਿੰਦੇ ਉਸ ਪੇੜ ਤੇ ਜਦੋਂ ਜਾਈਏ, ਪਹਾੜ ਤੇ ਜਾਈਏ ਤਾਂ ਅੱਧਾ ਤੋਂ ਪੌਣਾ ਘੰਟਾ ਜਾਣ ਨੂੰ ਲੱਗਦਾ ਹੈ। ਚਾਰ ਚੱਕਰ ਮਰਦਾਨੇ ਲਵਾਏ ਤੇ ਪਾਣੀ ਨਹੀਂ ਦਿੱਤੀ, ਪਾਣੀ ਨਹੀਂ ਦਿੱਤਾ ਸੀ। ਪਹਾੜੀ ਇਲਾਕਾ ਸੀ, ਪਾਣੀ ਦੀ ਥੋੜ ਸੀ, ਘਾਟ ਸੀ।
ਬਸ ਬਾਬਾ ਜੀ।
ਤੇ ਬਾਬੇ ਨਾਨਕ ਨੇ ਜਦੋਂ ਆਪਣਾ ਚਮਤਕਾਰ ਦਿਖਾਇਆ ਤਾਂ ਉਹਦੇ ਪਾਣੀ ਦੇ ਭੰਡਾਰ ਸੁਕਾ ਦਿੱਤੇ ਸਨ ਵਲੀ ਕੰਧਾਰੀ ਦੇ, ਜਿਸ ਤੋਂ ਬਾਅਦ ਗੁੱਸੇ 'ਚ ਆ ਕੇ ਉਹਨੇ ਇੱਕ ਬਹੁਤ ਵੱਡਾ ਪਹਾੜ ਗੁਰੂ ਸਾਹਿਬ ਤੇ ਸੁੱਟਿਆ।